I think add ਹੋ ਰਿਹਾ, ਸਟਾਰਟ ਹੋ ਰਿਹਾ। ਯੈਸ,
ਹੋ ਗਿਆ ਲਾਲ ਲਾਈਵ ਆ ਗਿਆ ਇੱਥੇ।
ਹਾਂਜੀ, ਹੋ ਗਿਆ, ਹੋ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਇੱਕ ਸੈਕਿੰਡ ਵੇਟ ਕਰ ਲੈਣੇ ਆਪਾਂ, ਸਾਰੇ ਜੁੜ ਜਾਣ। ਜੁੜ ਜੁੜ ਰਿਹਾ, ਜੁੜ ਰਿਹਾ।
ਜੁੜ ਰਹੇ ਨੇ?
I think connection ਥੋੜੀ ਜਿਹੀ ਉਹ ਆ।
ਓਕੇ।
ਸਰ, I think ਤੁਸੀਂ ਤੁਸੀਂ ਵਾਈਫਾਈ ਅਟੈਚ ਕੀਤਾ?
ਮੇਰਾ ਹਾਂ ਵਾਈਫਾਈ ਤੁਹਾਡਾ ਹੈਲੋ ਚੱਲ ਰਿਹਾ ਕਿ ਨਹੀਂ? ਤੁਹਾਡੇ ਵਾਲਾ ਤਾਂ ਚੱਲ ਰਿਹਾ।
ਹਾਂਜੀ, ਚੱਲ ਰਿਹਾ, ਚੱਲ ਰਿਹਾ। ਯੈਸ।
ਹਾਂ ਹਾਂ, ਚੱਲ ਪਿਆ ਚੱਲ ਪਿਆ ਚੱਲ ਪਿਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਲਾਈਵ ਹੋਏ ਆ ਤਿੰਨੋਂ ਹੀ ਪੇਜਾਂ ਤੋਂ, Bibi Rajni ਜੀ ਦਾ ਪੇਜ ਹੈ ਤੇ ਰੂਪੀ ਜੀ ਦਾ ਪੇਜ ਹੈ ਤੇ ਇਹ ਮੇਰਾ ਆਪਦਾ ਪੇਜ ਹੈ।
ਜੀ ਜੀ
ਅਸੀਂ ਬਸ ਫਿਲਮ ਬਾਰੇ ਗੱਲਬਾਤ ਕਰਨੀ ਸੀ ਤੁਹਾਡੇ ਨਾਲ ਕਿ Bibi Rajni ਸਾਡੀ ਫਿਲਮ ਤੀਹ ਅਗਸਤ ਨੂੰ ਰਿਲੀਜ਼ ਹੋ ਰਹੀ ਹੈ ਜੀ ਵਰਲਡ ਵਾਈਡ।
ਜੀ।
ਪ੍ਰਮੋਸ਼ਨਾਂ ਚੱਲ ਰਹੀਆਂ ਨੇ, ਪਿੰਡ ਪਿੰਡ ਜਾਣ ਦਾ ਮੌਕਾ ਮਿਲ ਰਿਹਾ। ਖਾਸ ਕਰਕੇ ਰੂਪੀ, ਜਿਵੇਂ ਆਪਾਂ ਸ਼ਹਿਰਾਂ 'ਚ ਤਾਂ ਜਾਂਦੇ ਹਾਂ, ਪਰ Bibi Rajni ਜੀ ਲਈ ਸਾਨੂੰ ਪਿੰਡਾਂ 'ਚ ਵੀ ਜਾਣ ਦਾ ਮੌਕਾ ਮਿਲਿਆ ਔਰ ਜੋ ਉੱਥੇ ਸਾਡਾ ਤਜਰਬਾ ਲੋਕਾਂ ਨਾਲ ਗੱਲਬਾਤ ਕਰਕੇ ਹੋਇਆ, ਮਨਾਂ ਮੂੰਹੀ ਪਿਆਰ ਉਹਨਾਂ ਵੱਲੋਂ ਔਰ ਇੰਨਾ ਕੁ ਭਰਵਾਂ ਹੰਗਾਰਾ ਮੈਂ ਕਹਿੰਦਾ ਮਿਲਿਆ ਵੀ ਗੱਲਾਂ ਹੀ ਛੱਡ ਦਿਓ।
ਜੀ, yes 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 ਯਾ ਸਹੀ ਗੱਲ ਆ, ਸਹੀ ਗੱਲ ਆ
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਵੇਂ ਤੁਸੀਂ ਸਾਰਿਆਂ ਨੂੰ ਪਤਾ ਕਿ ਬਾਹਰੋਂ ਕੈਨੇਡਾ ਤੋਂ ਜੰਮ ਪਾਲੋਂ, ਤੁਹਾਡੀ ਫੈਮਿਲੀ ਤੁਹਾਡੀ ਸਾਰੀ ਉੱਧਰ ਰਹਿੰਦੀ ਹੈ।
ਜੀ।
ਪਹਿਲਾਂ ਤਾਂ ਤੁਹਾਡੀ ਫੈਮਿਲੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮਾਤਾ ਜੀ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਪਰ ਹਾਂ, ਸਾਰਿਆਂ ਨੂੰ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਹਾਂ
ਅਸੀਂ ਲਾਈਵ ਹੁੰਦੇ ਨਹੀਂਗੇ, ਬਹੁਤ ਘੱਟ ਲਾਈਵ ਹੁੰਦੇ ਆ।
ਜੀ,
ਮੈਂ ਤੇ ਸਰ ਦੋਨੇ ਹੀ ਨਹੀਂ ਕਦੇ ਲਾਈਵ ਹੋਏ ਇਦਾਂ ਇਕੱਲੇ ਇਕੱਲੇ।
ਹਾਂ ਲਾਸਟ ਧਰਨੇ 'ਚ ਹੋਏ ਸੀ, ਉਸ ਤੋਂ ਬਾਅਦ 'ਚ ਹੁਣ ਹੋਏ ਆ। ਉਹ ਵੀ ਚਲੋ ਕਾਰਜ ਸਾਡੇ ਚੜ੍ਹਦੀ ਕਲਾ ਵਾਲਾ ਸੀ ਤੇ ਇਹ ਸਾਡੇ ਪੰਥ ਦੀ ਗੱਲ ਹੈ, ਤਾਂ ਕਰਕੇ ਪੰਜਾਬ ਦੀ ਗੱਲ ਔਰ ਸਾਡੇ ਇਤਿਹਾਸ ਦੀ ਗੱਲ ਹੈ ਤੇ ਅਸੀਂ ਕੋਈ ਪੱਖ ਛੱਡਣਾ ਨਹੀਂ ਚਾਹੁੰਦੇ ਕਿ ਕੋਈ ਪੱਖ ਰਹਿ ਨਾ ਜਾਵੇ।
ਜੀ ਜੀ ਯੈਸ ਯੈਸ
ਅਸੀਂ ਰੌਲਾ ਪਾ ਕੇ ਤੀਹ ਤਰੀਕ ਤੱਕ ਦੱਸਣਾ ਕਿ ਅਸੀਂ ਇਤਿਹਾਸ ਤੇ ਫਿਲਮ ਲੈ ਕੇ ਆਏ ਹਾਂ, ਜਿਹੜੀ ਕਿ ਅੱਜ ਦੇ ਸਮੇਂ ਦੀ ਲੋੜ ਵੀ ਹੈ।
ਜੀ,
ਕਿਉਂਕਿ ਪਹਿਲਾਂ ਆਪਾਂ ਜਿਵੇਂ ਫਿਲਮ ਦੀਆਂ ਇੰਟਰਵਿਊ 'ਚ ਵੀ ਗੱਲ ਕਰਦੇ ਹਾਂ ਕਿ ਬੀਬੀਆਂ ਤੋਂ ਸਾਖੀਆਂ ਸੁਣਦੇ ਸੀ, ਕਿਤਾਬਾਂ ਪੜ੍ਹਦੇ ਸੀ।
ਜੀ,
ਅੱਜ ਇਕੱਲਾ ਸਿਨੇਮਾ ਹੀ ਰਹਿ ਗਿਆ ਸਾਡੇ ਕੋਲ, ਕਿਉਂਕਿ ਜਿੱਦਾਂ ਦੀ ਲਾਈਫ ਹੈ, ਲੋਕ ਬਿਜ਼ੀ ਨੇ, ਇਕੱਲਾ ਸਿਨੇਮਾ ਰਹਿ ਗਿਆ।
ਯੈਸ
ਉਹਦੇ ਰਾਹੀਂ ਅਸੀਂ Bibi Rajni ਆਪਣੇ ਸਿੱਖ ਇਤਿਹਾਸ ਦੀ ਫਿਲਮ ਹੈ, ਤੁਹਾਡੇ ਲਈ ਲੈ ਕੇ ਆਉਣ ਲੱਗੇ ਹਾਂ। ਮੈਂ ਰੂਪੀ ਨੂੰ ਪੁੱਛਣ ਲੱਗਿਆ ਸੀ ਕਿ ਰੂਪੀ ਜਿਵੇਂ ਬਾਹਰ ਪੜ੍ਹੀ ਹੈ, ਬਾਹਰ ਉੱਥੇ ਹੀ ਪਲੀ ਹੈ, ਔਰ ਇਹਨੇ ਰੂਪੀ ਨੇ, ਤੁਸੀਂ ਸਾਰਿਆਂ ਨੇ ਚਲੋ ਟ੍ਰੇਲਰ ਨੂੰ ਰਿਸਪੌਂਸ ਹੀ ਉਸ ਲੈਵਲ ਦਾ ਦਿੱਤਾ, ਪਹਿਲਾਂ ਤਾਂ thank you ਕਰਦੇ ਹਾਂ ਤੁਹਾਡਾ।
ਜੀ
ਐਸੀ ਮੈਂ ਕਹਿੰਦਾ ਕਿ ਅਦਾਕਾਰੀ ਕੀਤੀ ਹੈ, ਐਡੀ ਕਮਾਲ ਦਾ ਕੰਮ ਕੀਤਾ, ਬਹੁਤ ਵਧੀਆ। ਰੂਪੀ, ਤੁਹਾਨੂੰ ਪਰਸਨਲੀ ਕੀ ਲੱਗਦਾ ਕਿ ਜਿਵੇਂ ਤੁਸੀਂ ਬਾਹਰੋਂ ਪੜ੍ਹੇ ਲਿਖੇ ਹੋ ਸਾਰਾ ਕੁਝ, ਬਟ ਚਲੋ ਅਦਾਕਾਰ ਚਾਹੇ ਗੱਲ ਵਾਰੀ ਵਾਰੀ ਮੈਂ ਬਾਹਰ ਨਹੀਂ ਕਹਿੰਦਾ, ਚਾਹੇ ਉੱਧਰ ਹੋਵੇ ਚਾਹੇ ਇੱਧਰ ਹੋਵੇ, ਅਦਾਕਾਰ ਅਦਾਕਾਰ ਹੀ ਹੁੰਦਾ, ਉਹ ਤੁਹਾਡਾ ਦਿਖਦਾ ਸਕਰੀਨ ਤੇ।
ਜੀ, ਸਹੀ ਹੈ ਜੀ।
ਤੁਹਾਨੂੰ ਕਿਵੇਂ ਲੱਗਿਆ Bibi Rajni ਦਾ ਜਿਹੜਾ ਕਿਰਦਾਰ ਕਰਕੇ ਤੇ ਤੁਹਾਡੇ 'ਚ ਕੀ ਬਦਲਾਅ ਆਏ Bibi Rajni ਦਾ ਕਿਰਦਾਰ ਕਰਨ ਤੋਂ ਬਾਅਦ?
ਆ ਮੈਨੂੰ ਲੱਗਦਾ ਸਭ I think ਜਦੋਂ ਸ਼ੁਰੂ ਵੀ, ਜਦੋਂ ਮੈਨੂੰ ਫਿਲਮ ਮਤਲਬ ਨਰੇਸ਼ਨ ਮੈਂ ਸੁਣੀ ਆ ਤੇ ਉਦੋਂ ਹੀ ਮੈਨੂੰ ਇੱਕ ਡਾਊਟ ਤਾਂ ਸੀਗਾ, ਇੱਕ ਰਿਸਪੌਂਸਿਬਿਲਟੀ, ਤੁਹਾਨੂੰ ਲੱਗਦਾ ਕਿ ਇਹ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਤੁਸੀਂ ਕਿਸੇ ਨੂੰ।
ਹੂੰ ਹੁਣ ਤੁਸੀਂ ਸੁਣੀ ਵੀ ਮੈਨੂੰ ਲੱਗਦਾ ਕਹਾਣੀ ਹੋਈ ਹੈ ਨਾ ਆਪਣੇ ਬਜ਼ੁਰਗਾਂ ਤੋਂ, ਤੁਸੀਂ ਦੱਸਦੇ ਹੁੰਦੇ ਹੋ, ਦੱਸਦੇ ਹੁੰਦੇ ਹੋ।
ਹਾਂਜੀ ਹਾਂਜੀ, ਛੋਟੇ ਹੁੰਦੇ ਮੈਂ ਸੁਣੀ। ਹਾਂਜੀ ਹਾਂਜੀ ਹਾਂਜੀ। ਸੋ ਮੈਨੂੰ ਉਸੇ ਟਾਈਮ ਮੈਨੂੰ ਇਹ ਸੀਗਾ ਕਿ ਆਪਾਂ ਮਤਲਬ ਮੈਂ ਕਿਸੇ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦੀ। ਮੈਨੂੰ ਲੱਗਦਾ, ਸੌਰੀ, ਤੁਸੀਂ ਮੇਰੇ ਫਰੇਮ ਚੋਂ ਕੱਟ ਹੋ ਰਹੇ ਹੋ, ਇੱਕ ਮਿੰਟ, ਸੌਰੀ।
ਲਿਆਓ ਲਿਆਓ ਲਿਆਓ, ਤੁਸੀਂ ਕੰਟੀਨਿਊ ਰੱਖੋ।
ਅੱਛਾ, ਤੇ ਬਸ I think ਇਹ ਤੋਂ ਬਾਅਦ ਮੈਨੂੰ ਲੱਗਦਾ ਫਿਲਮ ਕਰਨ ਤੋਂ ਬਾਅਦ ਮੇਰੇ 'ਚ ਹੌਲੀ ਹੌਲੀ, ਇੱਕਦਮ ਜਿਹੀ ਨਹੀਂ ਇਹ ਚੀਜ਼ ਨੋਟਿਸ ਹੋਈ, ਸਬਰ ਜ਼ਰੂਰ ਮੈਨੂੰ ਲੱਗਦਾ ਇੱਕ ਸਬਰ ਆਇਆ ਆ, ਪਹਿਲਾਂ ਨਹੀਂ ਸੀਗਾ ਇੰਨਾ ਜ਼ਿਆਦਾ, ਤੇ ਹੁਣ ਵੀ ਮਤਲਬ ਮੈਨੂੰ ਲੱਗਦਾ ਇੱਕ ਠਹਿਰਾਵ ਵੀ ਆ ਚੁੱਕਿਆ ਆ ਥੋੜਾ ਜਿਹਾ।
ਹੂੰ
ਸੋ ਇਹ ਚੀਜ਼ਾਂ ਮੈਂ ਜ਼ਰੂਰ ਮਹਿਸੂਸ ਕੀਤੀ, ਪਰ ਇਹ ਹੌਲੀ ਹੌਲੀ ਚੀਜ਼ਾਂ ਹੁੰਦੀਆਂ ਨੇ, ਮੈਨੂੰ ਲੱਗਦਾ ਇੱਕਦਮ ਜੇ ਤਾਂ ਮਤਲਬ ਨਹੀਂ ਫੀਲ ਹੁੰਦਾ।
ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ। ਨਾਲੇ ਲਾਈਕ ਜਿੱਦਾਂ ਦੀ ਅੱਜ ਆਪਾਂ ਸਮਾਜ 'ਚ ਰਹਿੰਦੇ ਹਾਂ, ਜਿੱਦਾਂ ਦੀਆਂ ਆਪਣੀਆਂ ਉਮਰਾਂ ਨੇ, ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਚਲੋ ਮੇਕਰਸ ਨੇ ਸਾਨੂੰ ਚੁਣਿਆ ਇਹਨਾਂ ਕਿਰਦਾਰਾਂ ਲਈ।
ਹਾਂਜੀ ਜੀ ਜੀ
ਹਰ ਇੱਕ ਬੰਦੇ ਦੀ ਲਾਈਫ 'ਚ ਮੈਨੂੰ ਲੱਗਦਾ ਕਿ ਇੱਕ ਫਿਲਮ ਹੁੰਦੀ ਹੈ ਜਿਹੜੀ ਉਹਨੂੰ ਹਮੇਸ਼ਾ ਯਾਦ ਰਹਿੰਦੀ ਹੈ। Bibi Rajni ਮੇਰੇ ਲਈ ਤਾਂ ਹੈ, ਤੁਹਾਡੇ ਲਈ ਵੀ ਹੈ ਨਾ।
ਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ, ਹੰਡਰਡ ਪਰਸੈਂਟ। ਤੇ ਜੀ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤਾਂ ਬਸ ਮੈਂ ਸੌਰੀ ਤੁਹਾਡੀ ਗੱਲ ਵਿਚਾਲਿਆ, ਮੈਂ ਬਸ ਇਹੀ ਬੇਨਤੀ ਕਰੂੰਗਾ ਕਿ ਜਦੋਂ ਇਹ ਫਿਲਮ ਬਣ ਰਹੀ ਸੀ, ਅਸੀਂ ਇਹਦੇ ਪ੍ਰੋਡਿਊਸਰਸ ਨੂੰ, ਇਹਦੇ ਮੇਕਰਾਂ ਨੂੰ, ਖਾਸ ਕਰਕੇ ਅਮਰ ਨੂੰ, ਬਾਈ ਨੂੰ, ਹੁੰਦਲ ਨੂੰ, ਉਹਨੇ ਲਿਖੀ ਹੈ, ਬਲਜੀਤ ਸਿੰਘ ਦਿਓ ਭਾਜੀ, ਉਹਨਾਂ ਨੇ ਕਰਵਾਇਆ ਸਾਤੋਂ ਜੋ ਕੁਛ ਕਰਵਾਇਆ। ਉਹਨਾਂ ਨੂੰ ਮਿਹਨਤ ਕਰਦੇ ਅਸੀਂ ਆਪਦਿਆਂ ਅੱਖਾਂ ਨਾਲ ਦੇਖਿਆ ਕਿ ਕਿੰਨੀ ਕੁ ਮਿਹਨਤ ਹੁੰਦੀ ਹੈ। ਮਤਲਬ ਫਿਲਮਾਂ, ਕੋਈ ਵੀ ਫਿਲਮ ਬਣਦੀ ਉਹਦੇ ਪਿੱਛੇ ਮਿਹਨਤ ਬਹੁਤ ਹੁੰਦੀ ਹੈ, ਪਰ ਵਾਰੀ-ਵਾਰੀ ਅਸੀਂ ਐ ਨਹੀਂ ਕਹਾਂਗੇ ਕਿ ਸਾਡੇ ਵਾਲੀ ਤੇ ਤਾਂ ਬਹੁਤ ਜ਼ਿਆਦਾ ਹੋਈ ਹੈ। ਸਾਡਾ ਫਰਜ਼ ਬਣਦਾ ਇਹ ਕਿ ਅਸੀਂ ਜਦੋਂ ਕੋਈ ਮਤਲਬ ਇਤਿਹਾਸ ਤੇ ਕੋਈ ਗੱਲ ਆਉਂਦੀ ਹੈ ਤੇ ਜ਼ਰੂਰ ਦੇਖੋ, ਅਸੀਂ ਆਪਦਾ ਕੰਮ ਜੋ ਕਰਨਾ ਸੀ ਉਹ ਕਰਤਾ, ਹੁਣ ਵਾਰੀ ਤੁਹਾਡੀ ਹੈ।
ਸਹੀ ਗੱਲ ਜੀ।
ਸੋ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਰਿਕੁਐਸਟ ਹੀ ਕਰੂੰਗਾ ਕਿ ਕੋਈ ਉਵੇਂ ਲਾਂਭੇ ਵਾਲੀ ਗੱਲ ਨਾ ਆਪਾਂ ਕਰ ਦਈਏ ਕਿ ਗਾਂਹ ਦੀ ਵਾਰ ਨੂੰ ਅਸੀਂ ਕੋਈ ਕਨਸੈਪਟ ਲੈ ਕੇ ਜਾਈਏ ਕਿਸੇ ਪ੍ਰੋਡਿਊਸਰ ਕੋਲੇ।
ਸਹੀ ਗੱਲ, ਸਹੀ ਗੱਲ।
ਤਾਂ ਮੈਨੂੰ ਲੱਗਦਾ ਕਿ ਪਿਛਲਾ ਜਿਹੜਾ ਦੌਰ ਪੰਜਾਬੀ ਫਿਲਮਾਂ ਦਾ ਚੱਲ ਰਿਹਾ, ਉਹ ਮਣਾ ਮੂੰਹੀ ਪਿਆਰ ਤੁਸੀਂ ਫਿਲਮਾਂ ਨੂੰ ਦੇ ਰਹੇ ਹੋ, ਔਰ Bibi Rajni ਦੇ ਟ੍ਰੇਲਰ ਨੂੰ ਤੁਸੀਂ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ, ਗਾਣਿਆਂ ਨੂੰ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ, ਵਰਲਡ ਵਾਈਡ ਤੁਸੀਂ ਐਡਵਾਂਸ ਬੁਕਿੰਗ ਕਰ ਲਓ, ਕੱਲ੍ਹ ਤੋਂ ਓਪਨ ਹੋ ਜਾਣੇ ਨੇ ਐਡਵਾਂਸ ਬੁਕਿੰਗਾਂ। ਫਿਲਮ ਜ਼ਰੂਰ ਆਪਦੇ ਬੱਚਿਆਂ ਨੂੰ ਲੈ ਕੇ ਜਾਇਓ, ਪਰਿਵਾਰ ਨਾਲ, ਫੈਮਿਲੀ ਨਾਲ ਦੇਖ ਕੇ ਆਇਓ।
ਯੈਸ ਯੈਸ। ਤੇ ਮੈਨੂੰ ਵਿੱਚ ਜਗਦੀਪ ਸਰ ਦਾ ਮੈਸੇਜ ਆਇਆ, ਜਗਦੀਪ ਵੜਿੰਗ, thank you Jagdeep, ਆਪਾਂ ਕਮੈਂਟ ਪੜ੍ਹਦੇ ਆ ਤੁਹਾਡੇ।
ਜਗ ਜਗਦੀਪ ਵੜਿੰਗ, ਵਾਹ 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 ਜੱਗੀ ਜੀ ਧੰਨਵਾਦ।
ਯੈਸ, ਉਹ ਕਹਿੰਦੇ ਮੁਬਾਰਕਾਂ, thank you ਜਗਦੀਪ, ਫਿਲਮ ਜ਼ਰੂਰ ਦੇਖਣ ਜਾਇਓ ਜੀ ਤੁਸੀਂ।
ਐਂ ਪਤਾ ਲੱਗ ਜਾਂਦਾ ਮੈਸੇਜ ਆ ਰਹੇ?
ਹਾਂਜੀ ਹਾਂਜੀ, ਆਹ ਦੇਖੋ, ਆਈ ਜਾਣਗੇ, ਆਈ ਜਾਣਗੇ, ਹੌਲੀ ਹੌਲੀ ਆਈ।
ਅੱਛਾ ਅੱਛਾ ਅੱਛਾ, ਓਕੇ।
ਆਹ ਦੇਖੋ ਥੱਲੇ। ਹਾਂ, ਆ
ਜਿੰਨੇ ਵੀ ਤੁਸੀਂ ਸੱਜਣ ਮੈਸੇਜ ਕਰ ਰਹੇ ਹੋ ਸਾਨੂੰ ਤਿੰਨਾਂ ਪੇਜਾਂ ਤੋਂ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।
ਯੈਸ, ਅਸੀਂ ਕਦੇ ਲਾਈਵ ਨਹੀਂ ਹੋਏ, ਤਿੰਨ ਦਿਨ ਲਾਈਵ ਹੋਏ ਆ ਹੁਣੇ ਅਸੀਂ ਇਸ ਟਾਈਮ। ਸਾਨੂੰ ਤਾਂ ਪਹਿਲਾਂ
ਹਾਂ, ਇੰਟਰਵਿਊਜ਼ ਤਾਂ ਬਹੁਤ ਕੀਤੀਆਂ ਨੇ, ਪਰ ਲਾਈਵ ਵਾਲਾ ਮੈਂ ਤਾਂ ਜਿਵੇਂ ਲਾਸਟ ਧਰਨੇ 'ਚ ਹੋਇਆ ਸੀਗਾ।
ਤੁਸੀਂ ਆ ਵਾਹ, ਤੁਸੀਂ ਜੇ ਕੋਈ ਵੀ ਤੁਹਾਡੇ ਸਵਾਲ ਹੈ ਜੀ, ਤੁਸੀਂ ਹੁਣ ਪੁੱਛ ਸਕਦੇ ਹੋ।
ਹਾਂ,
ਕੋਈ ਵੀ ਕੁਐਸਚਨਸ ਨੇ ਤੁਹਾਨੂੰ, ਤੁਸੀਂ ਫਿਲਮ ਰਿਲੇਟਡ, Bibi Rajni ਜੀ ਰਿਲੇਟਡ ਕੁਝ ਵੀ ਤੁਹਾਨੂੰ ਹੈਗਾ। Best of luck, thank you ਜੀ, thank you so much. ਮੈਂ thank you Vijay.
Thank you ਜੀ। ਫਰਸਟ ਮਤਲਬ ਤਿੰਨ ਦਿਨ ਰਹਿ ਗਏ।
ਜੀ, ਤੁਸੀਂ ਆਪਦਿਆਂ ਪਰਿਵਾਰਾਂ ਨਾਲ, ਆਪਦਿਆਂ ਦੋਸਤਾਂ ਨਾਲ, ਜਿੱਥੇ ਜਿੱਥੇ ਵੀ ਤੁਸੀਂ ਰਹਿੰਦੇ ਹੋ ਵਰਲਡ ਵਾਈਡ, ਖਾਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ।
ਸੋ ਜੀ ਜੀ
ਜਵਾਕਾਂ ਨੂੰ ਇਹ ਫਿਲਮ ਦਿਖਾਉਣੀ ਤਾਂ ਜ਼ਰੂਰੀ ਹੈ ਕਿਉਂਕਿ ਬਚਪਨ 'ਚ ਜਿਹੜੀ ਚੀਜ਼ ਆਪਾਂ ਰੂਪੀ ਦੇਖਦੇ ਹਾਂ, ਜਿਵੇਂ ਆਪਣੀਆਂ ਕੋਈ ਪੋਇਮਾਂ ਹੋ ਗਈਆਂ, ਆਪਾਂ ਨੂੰ ਸਾਰੀ ਜ਼ਿੰਦਗੀ ਯਾਦ ਰਹਿੰਦੀਆਂ ਨੇ ਨਾ।
ਹਾਂਜੀ ਹਾਂਜੀ ਯੈਸ
ਜੋ ਸਕੂਲ 'ਚ ਪੜ੍ਹਦੇ ਹਾਂ ਆਪਾਂ, ਅਸੀਂ ਸਰਕਾਰੀ ਸਕੂਲ 'ਚ ਪੜ੍ਹੇ ਹੋਏ ਹਾਂ, ਸਾਨੂੰ ਟਾਟ ਯਾਦ ਨੇ, ਬੋਰੀਆਂ ਲੈ ਕੇ ਜਾਂਦੇ ਸੀ ਘਰੋਂ, ਸਾਨੂੰ ਉਹ ਯਾਦ ਨੇ ਨਾ, ਰੋਟੀ ਲੈ ਕੇ ਜਾਂਦੇ ਸੀ ਡੱਬੇ 'ਚ ਤੇ ਕੱਢ ਕੇ ਕਿਸੇ ਦੇ ਬੈਗ 'ਚ, ਮਤਲਬ ਉਹ ਇੱਕ ਉਮਰ ਹੁੰਦੀ ਹੈ ਨਾ ਬੱਚੇ ਦੀ।
ਹਾਂਜੀ ਹਾਂ ਹਾਂ ਹਾਂਜੀ
ਤੇ ਤਾਂ ਕਰਕੇ ਮੈਂ ਇਹ ਗੱਲ ਕਹਿੰਦਾ ਹੁੰਦਾ ਕਿ ਬੱਚਿਆਂ ਨੂੰ ਇਹ ਫਿਲਮ ਦਿਖਾਉਣੀ ਬਹੁਤ ਜ਼ਰੂਰੀ ਹੈ।
ਬਹੁਤ।